ਅੱਜ ਮੌਸਮ ਬਹੁਤ ਵਧੀਆ ਜੀ। ਅੱਜ ਦਾ ਮੌਸਮ ਜਿਹੜਾ ਤੁਸੀਂ ਗੜੇਮਾਰੀ ਵੀ ਹੋਈ ਆ, ਮੀਂਹ ਬਹੁਤ ਪਿਆ ਗਾ, ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ। ਸਕੂਲ 'ਚ ਜਿਹੜੇ ਬੱਚੇ ਆਉਂਦੇ ਜਾਂਦੇ ਸੀ ਗਰਮੀ 'ਚ, ਉਹਨਾਂ ਦਾ ਬੁਰਾ ਹਾਲ ਸੀ, ਤਾਂ ਉਹਨਾਂ ਨੂੰ ਵੀ ਰਾਹਤ ਮਿਲੀ। ਅਸੀਂ ਦੇਖਿਆ ਸੜਕਾਂ ਤੇ ਅ, ਵਧੀਆ ਭਿੱਜ ਕੇ ਗਏ ਨੇ ਤੇ ਇਹ ਬਹੁਤ ਵਧੀਆ ਮੌਸਮ ਹੋਇਆ ਹੈਗਾ। ਮੀਂਹ ਦਾ ਵੀ ਵਧੀਆ ਜਿਹੜਾ ਵੀ ਅ, ਪਿਆ ਗਾ, ਪਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹ ਜਿਹੜੀ ਪੱਕ ਚੁੱਕੀ ਸੀ, ਤਿਆਰ ਆ ਕੱਟਣ ਵਾਸਤੇ, ਉਹਦੇ 'ਚ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਹੋਊਗਾ, ਫਸਲ ਡਿੱਗੀ ਹੋਊਗੀ, ਕਿਉਂਕਿ ਜਦੋਂ ਗੜੇ ਪੈਂਦੇ ਆ ਨਾ, ਤਾਂ ਫਸਲ ਜਿਹੜੀ ਖਲੋਤੀ ਹੁੰਦੀ ਆ, ਵੱਢਣ ਵਾਸਤੇ ਮਸ਼ੀਨ ਨਾਲ ਵੱਢੀ ਜਾਂਦੀ ਆ, ਉਹ ਡਿੱਗ ਪੈਂਦੀ ਆ ਜਿਹਦੀ ਉਹ 'ਚ ਕਿਸਾਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਉਹ ਮਸ਼ੀਨ ਨਾਲ ਕੱਟੀ ਨਹੀਂ ਜਾ ਜਾ ਸਕਦੀ। ਉਹਦੇ ਲਈ ਐਕਸਟਰਾ ਲੇਬਰ ਪੈਂਦੀ ਆ, ਬਹੁਤ ਖਰਚਾ ਆ ਜਾਂਦਾ ਗਾ, ਉਹ ਦਿੱਕਤ ਆਉਂਦੀ ਹੈ ਜੀ। ਅੱਜ ਮੌਸਮ ਬਹੁਤ ਵਧੀਆ ਜੀ। ਅੱਜ ਦਾ ਮੌਸਮ ਜਿਹੜਾ ਤੁਸੀਂ ਗੜੇਮਾਰੀ ਵੀ ਹੋਈ ਆ, ਮੀਂਹ ਬਹੁਤ ਪਿਆ ਗਾ, ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ। ਸਕੂਲ 'ਚ ਜਿਹੜੇ ਬੱਚੇ ਆਉਂਦੇ ਜਾਂਦੇ ਸੀ ਗਰਮੀ 'ਚ, ਉਹਨਾਂ ਦਾ ਬੁਰਾ ਹਾਲ ਸੀ, ਤਾਂ ਉਹਨਾਂ ਨੂੰ ਵੀ ਰਾਹਤ ਮਿਲੀ। ਅਸੀਂ ਦੇਖਿਆ ਸੜਕਾਂ ਤੇ ਅ, ਵਧੀਆ ਭਿੱਜ ਕੇ ਗਏ ਨੇ ਤੇ ਇਹ ਬਹੁਤ ਵਧੀਆ ਮੌਸਮ ਹੋਇਆ ਹੈਗਾ। ਮੀਂਹ ਦਾ ਵੀ ਵਧੀਆ ਜਿਹੜਾ ਵੀ ਅ, ਪਿਆ ਗਾ, ਪਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹ ਜਿਹੜੀ ਪੱਕ ਚੁੱਕੀ ਸੀ, ਤਿਆਰ ਆ ਕੱਟਣ ਵਾਸਤੇ, ਉਹਦੇ 'ਚ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਹੋਊਗਾ, ਫਸਲ ਡਿੱਗੀ ਹੋਊਗੀ, ਕਿਉਂਕਿ ਜਦੋਂ ਗੜੇ ਪੈਂਦੇ ਆ ਨਾ, ਤਾਂ ਫਸਲ ਜਿਹੜੀ ਖਲੋਤੀ ਹੁੰਦੀ ਆ, ਵੱਢਣ ਵਾਸਤੇ ਮਸ਼ੀਨ ਨਾਲ ਵੱਢੀ ਜਾਂਦੀ ਆ, ਉਹ ਡਿੱਗ ਪੈਂਦੀ ਹੈ ਜਿਹਦੀ ਉਹ 'ਚ ਕਿਸਾਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਉਹ ਮਸ਼ੀਨ ਨਾਲ ਕੱਟੀ ਨਹੀਂ ਜਾ ਜਾ ਸਕਦੀ। ਉਹਦੇ ਲਈ ਐਕਸਟਰਾ ਲੇਬਰ ਪੈਂਦੀ ਆ, ਬਹੁਤ ਖਰਚਾ ਆ ਜਾਂਦਾ ਗਾ, ਉਹ ਦਿੱਕਤ ਆਉਂਦੀ ਹੈ ਜੀ। ਅੱਜ ਮੌਸਮ ਬਹੁਤ ਵਧੀਆ ਜੀ। ਅੱਜ ਦਾ ਮੌਸਮ ਜਿਹੜਾ ਤੁਸੀਂ ਗੜੇਮਾਰੀ ਵੀ ਹੋਈ ਆ, ਮੀਂਹ ਬਹੁਤ ਪਿਆ ਗਾ, ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ। ਸਕੂਲ 'ਚ ਜਿਹੜੇ ਬੱਚੇ ਆਉਂਦੇ ਜਾਂਦੇ ਸੀ ਗਰਮੀ 'ਚ, ਉਹਨਾਂ ਦਾ ਬੁਰਾ ਹਾਲ ਸੀ, ਤਾਂ ਉਹਨਾਂ ਨੂੰ ਵੀ ਰਾਹਤ ਮਿਲੀ। ਅਸੀਂ ਦੇਖਿਆ ਸੜਕਾਂ ਤੇ ਅ, ਵਧੀਆ ਭਿੱਜ ਕੇ ਗਏ ਨੇ ਤੇ ਇਹ ਬਹੁਤ ਵਧੀਆ ਮੌਸਮ ਹੋਇਆ ਹੈਗਾ। ਮੀਂਹ ਦਾ ਵੀ ਵਧੀਆ ਜਿਹੜਾ ਵੀ ਅ, ਪਿਆ ਗਾ, ਪਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹ ਜਿਹੜੀ ਪੱਕ ਚੁੱਕੀ ਸੀ, ਤਿਆਰ ਆ ਕੱਟਣ ਵਾਸਤੇ, ਉਹਦੇ 'ਚ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਹੋਊਗਾ, ਫਸਲ ਡਿੱਗੀ ਹੋਊਗੀ, ਕਿਉਂਕਿ ਜਦੋਂ ਗੜੇ ਪੈਂਦੇ ਆ ਨਾ, ਤਾਂ ਫਸਲ ਜਿਹੜੀ ਖਲੋਤੀ ਹੁੰਦੀ ਆ, ਵੱਢਣ ਵਾਸਤੇ ਮਸ਼ੀਨ ਨਾਲ ਵੱਢੀ ਜਾਂਦੀ ਆ, ਉਹ ਡਿੱਗ ਪੈਂਦੀ ਹੈ ਜਿਹਦੀ ਉਹ 'ਚ ਕਿਸਾਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਉਹ ਮਸ਼ੀਨ ਨਾਲ ਕੱਟੀ ਨਹੀਂ ਜਾ ਜਾ ਸਕਦੀ। ਉਹਦੇ ਲਈ ਐਕਸਟਰਾ ਲੇਬਰ ਪੈਂਦੀ ਆ, ਬਹੁਤ ਖਰਚਾ ਆ ਜਾਂਦਾ ਗਾ, ਉਹ ਦਿੱਕਤ ਆਉਂਦੀ ਹੈ ਜੀ। ਅੱਜ ਮੌਸਮ ਬਹੁਤ ਵਧੀਆ ਜੀ। ਅੱਜ ਦਾ ਮੌਸਮ ਜਿਹੜਾ ਤੁਸੀਂ ਗੜੇਮਾਰੀ ਵੀ ਹੋਈ ਆ, ਮੀਂਹ ਬਹੁਤ ਪਿਆ ਗਾ, ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ। ਸਕੂਲ 'ਚ ਜਿਹੜੇ ਬੱਚੇ ਆਉਂਦੇ ਜਾਂਦੇ ਸੀ ਗਰਮੀ 'ਚ, ਉਹਨਾਂ ਦਾ ਬੁਰਾ ਹਾਲ ਸੀ, ਤਾਂ ਉਹਨਾਂ ਨੂੰ ਵੀ ਰਾਹਤ ਮਿਲੀ। ਅਸੀਂ ਦੇਖਿਆ ਸੜਕਾਂ ਤੇ ਅ, ਵਧੀਆ ਭਿੱਜ ਕੇ ਗਏ ਨੇ ਤੇ ਇਹ ਬਹੁਤ ਵਧੀਆ ਮੌਸਮ ਹੋਇਆ ਹੈਗਾ। ਮੀਂਹ ਦਾ ਵੀ ਵਧੀਆ ਜਿਹੜਾ ਵੀ ਅ, ਪਿਆ ਗਾ, ਪਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹ ਜਿਹੜੀ ਪੱਕ ਚੁੱਕੀ ਸੀ, ਤਿਆਰ ਆ ਕੱਟਣ ਵਾਸਤੇ, ਉਹਦੇ 'ਚ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਹੋਊਗਾ, ਫਸਲ ਡਿੱਗੀ ਹੋਊਗੀ, ਕਿਉਂਕਿ ਜਦੋਂ ਗੜੇ ਪੈਂਦੇ ਆ ਨਾ, ਤਾਂ ਫਸਲ ਜਿਹੜੀ ਖਲੋਤੀ ਹੁੰਦੀ ਆ, ਵੱਢਣ ਵਾਸਤੇ ਮਸ਼ੀਨ ਨਾਲ ਵੱਢੀ ਜਾਂਦੀ ਆ, ਉਹ ਡਿੱਗ ਪੈਂਦੀ ਹੈ ਜਿਹਦੀ ਉਹ 'ਚ ਕਿਸਾਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਉਹ ਮਸ਼ੀਨ ਨਾਲ ਕੱਟੀ ਨਹੀਂ ਜਾ ਜਾ ਸਕਦੀ। ਉਹਦੇ ਲਈ ਐਕਸਟਰਾ ਲੇਬਰ ਪੈਂਦੀ ਆ, ਬਹੁਤ ਖਰਚਾ ਆ ਜਾਂਦਾ ਗਾ, ਉਹ ਦਿੱਕਤ ਆਉਂਦੀ ਹੈ ਜੀ। ਅੱਜ ਮੌਸਮ ਬਹੁਤ ਵਧੀਆ ਜੀ। ਅੱਜ ਦਾ ਮੌਸਮ ਜਿਹੜਾ ਤੁਸੀਂ ਗੜੇਮਾਰੀ ਵੀ ਹੋਈ ਆ, ਮੀਂਹ ਬਹੁਤ ਪਿਆ ਗਾ, ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ। ਸਕੂਲ 'ਚ ਜਿਹੜੇ ਬੱਚੇ ਆਉਂਦੇ ਜਾਂਦੇ ਸੀ ਗਰਮੀ 'ਚ, ਉਹਨਾਂ ਦਾ ਬੁਰਾ ਹਾਲ ਸੀ, ਤਾਂ ਉਹਨਾਂ ਨੂੰ ਵੀ ਰਾਹਤ ਮਿਲੀ। ਅਸੀਂ ਦੇਖਿਆ ਸੜਕਾਂ ਤੇ ਅ, ਵਧੀਆ ਭਿੱਜ ਕੇ ਗਏ ਨੇ ਤੇ ਇਹ ਬਹੁਤ ਵਧੀਆ ਮੌਸਮ ਹੋਇਆਗਾ, ਮੀਂਹ ਦਾ ਵੀ ਵਧੀਆ ਜਿਹੜਾ ਵੀ ਅ, ਪਿਆ ਗਾ, ਪਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹ ਜਿਹੜੀ ਪੱਕ ਚੁੱਕੀ ਸੀ, ਤਿਆਰ ਆ ਕੱਟਣ ਵਾਸਤੇ, ਉਹਦੇ 'ਚ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਹੋਊਗਾ, ਫਸਲ ਡਿੱਗੀ ਹੋਊਗੀ, ਕਿਉਂਕਿ ਜਦੋਂ ਗੜੇ ਪੈਂਦੇ ਆ ਨਾ, ਤਾਂ ਫਸਲ ਜਿਹੜੀ ਖਲੋਤੀ ਹੁੰਦੀ ਆ, ਵੱਢਣ ਵਾਸਤੇ ਮਸ਼ੀਨ ਨਾਲ ਵੱਢੀ ਜਾਂਦੀ ਆ, ਉਹ ਡਿੱਗ ਪੈਂਦੀ ਆ ਜਿਹਦੀ, ਉਹ 'ਚ ਕਿਸਾਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਉਹ ਮਸ਼ੀਨ ਨਾਲ ਕੱਟੀ ਨਹੀਂ ਜਾ ਜਾ ਸਕਦੀ, ਉਹਦੇ ਲਈ ਐਕਸਟਰਾ ਲੇਬਰ ਪੈਂਦੀ ਆ, ਬਹੁਤ ਖਰਚਾ ਆ ਜਾਂਦਾ ਗਾ, ਉਹ ਦਿੱਕਤ ਆਉਂਦੀ ਹੈ ਜੀ।